ਜੇ ਜੀਭ ਦਾ ਪੀਲਾ ਰੰਗ ਹੋ ਗਿਆ, ਜੀਭ ਤੇ ਪੀਲੀ ਪਰਤ ਜੰਮਦੀ ਹੈ, ਤਾਂ ਆਹ ਰੋਗ ਦੀ ਨਿਸ਼ਾਨੀ ਹੈ। ਧਿਆਨ ਕਰ ਲਓ ਭਰਾ ਬਣ ਕੇ, ਠੀਕ ਹੈ। ਤੁਹਾਡਾ ਲੀਵਰ ਖਰਾਬ ਹੋ ਸਕਦਾ ਜਾਂ ਹੋ ਚੁੱਕਿਆ ਹੈ ਤੇ ਜਾਂ ਤੁਹਾਡੇ ਪਾਚਨ ਤੰਤਰ 'ਚ ਗੜਬੜ ਹੈ, ਪਾਚਨ ਤੰਤਰ ਖਰਾਬ ਹੈ, ਠੀਕ ਹੈ। ਹੁਣ ਇਹਦੇ ਪਰਹੇਜ਼ ਵੀ ਦੱਸਾਂਗੇ, ਠੀਕ ਹੈ, ਤਾਂ ਇਹਦੇ ਲੱਛਣ ਵੀ ਦੱਸਾਂਗੇ, ਤਾਂ ਇਹਦਾ ਨੁਸਖਾ ਵੀ ਦੱਸਾਂਗੇ। ਇਹਦੇ ਲੱਛਣ ਹੋ ਗਏ, ਜਦੋਂ ਤੁਹਾਡੀ ਪੀਲੀ ਜੀਭ ਹੋ ਗਈ ਜਾਂ ਜੀਭ ਤੇ ਪੀਲੀ ਪਰਤ ਜੰਮਣ ਲੱਗ ਗਈ, ਠੀਕ ਹੈ, ਤੁਹਾਡੇ ਪੇਟ 'ਚ ਦਰਦ ਰਹਿਣ ਲੱਗ ਜੂਗਾ, weight loss ਹੋਣ ਲੱਗ ਜੂਗਾ ਅਚਾਨਚੱਕ, ਠੀਕ ਹੈ, ਤਾਂ ਪਾਚਨ ਤੰਤਰ ਖਰਾਬ ਹੈ, ਤੁਹਾਡਾ ਲੀਵਰ ਗਿਆ। ਹੁਣ ਪਰਹੇਜ਼ ਕੀ ਕੀ ਕਰਨੇ ਆਪਾਂ, ਕਿਵੇਂ ਸੈੱਟ ਹੋ ਸਕਦੇ ਆ, ਠੀਕ ਹੈ। ਤਲੀਆਂ ਚੀਜ਼ਾਂ ਬੰਦ ਕਰ ਦਿਓ, ਸਟਾਪ ਲਾ ਦਿਓ ਜੇ ਆਪਦਾ ਲੀਵਰ ਪਾਚਨ ਤੰਤਰ ਠੀਕ ਕਰਨਾ ਹੈ, ਠੀਕ ਹੈ, ਛੇ ਮਹੀਨਿਆਂ ਖਾਤਰ। ਫਾਸਟ ਫੂਡ ਹੈ ਕੋਈ ਵੀ, ਬਰਗਰ, ਕੁਲਚੇ ਜਾਂ ਕੋਈ ਪੀਜ਼ਾ ਹੋ ਗਿਆ, ਕੋਈ ਵੀ ਬੰਦ ਕਰ ਦਿਓ, ਫੁੱਲ ਸਟਾਪ ਲਾ ਦਿਓ। ਸ਼ਰਾਬ, ਬੀੜੀ, ਸਿਗਰਟ, ਮੀਟ, ਪਨੀਰ, ਇਹੋ ਜਿਹੀਆਂ ਚੀਜ਼ਾਂ ਬੰਦ ਕਰ ਦਿਓ ਜਿਹੜੀਆਂ ਲੀਵਰ ਨਹੀਂ ਪਚਾ ਸਕਦਾ, ਭਾਰੀਆਂ ਚੀਜ਼ਾਂ, ਠੀਕ ਹੈ, ਬਿਲਕੁਲ ਵੀ ਨਹੀਂ ਖਾਣੀਆਂ। ਖਾਣੀਆਂ ਕਿਹੜੀਆਂ ਚੀਜ਼ਾਂ ਆਪਾਂ? ਖਿਚੜੀ, ਦਾਲ, ਰੋਟੀ ਆਮ ਸਾਦੀ, ਠੀਕ ਹੈ, ਤਾਂ ਖੀਰੇ ਖਾ ਸਕਦੇ ਆ, ਫਾਈਬਰ ਵਾਲੀਆਂ ਚੀਜ਼ਾਂ। ਪਾਣੀ ਵੱਧ ਤੋਂ ਵੱਧ ਪੀਣਾ, ਪਾਣੀ ਆਪਦੇ weight ਦਾ ਬਟੇ ਸੱਤ ਭਾਗ ਕਰ ਲਿਆ ਕਰੋ। ਜੇ ਸੱਤਰ ਕਿਲੋ weight ਆ ਤੁਹਾਡਾ, ਸੱਤ ਨਾਲ ਭਾਗ ਕਰ ਲਓ, ਦਸ ਗਲਾਸ ਪਾਣੀ ਦੇ ਬਣਦੇ ਆ। ਦਿਨ ਵਿੱਚ ਦੀ ਦਸ ਨੌ ਨਹੀਂ ਕਰਨੇ, ਗਿਆਰਾਂ ਪੀ ਸਕਦੇ ਹੋ। ਪਾਣੀ ਵੱਧ ਤੋਂ ਵੱਧ, ਠੀਕ। ਹੁਣ ਜੇ ਆਪਾਂ ਗੱਲ ਕਰੀਏ, ਪਾਚਨ ਤੰਤਰ ਆਪਣਾ ਖਰਾਬ ਹੋ ਗਿਆ, ਉਹਨੂੰ ਕਿਵੇਂ ਸੈੱਟ ਕਰਨਾ ਹੈ? ਔਲੇ, ਬਹੇੜੇ ਤੇ ਹਰੜ ਤਿੰਨਾਂ ਦਾ ਤ੍ਰਿਫਲਾ ਚੂਰਨ ਮਿਲ ਜਾਂਦਾ ਪੰਸਾਰੀ ਦੇ, ਉਹ ਲਿਆ ਕੇ ਅੱਧਾ ਚਮਚ ਸਵੇਰੇ ਸ਼ਾਮ ਸਟਾਰਟ ਕਰ ਦਿਓ, ਪਾਚਨ ਤੰਤਰ ਦੂਜੇ ਦਿਨ ਠੀਕ। ਜੇ ਹੁਣ ਤੁਹਾਡਾ ਲੀਵਰ ਗੜਬੜ ਹੋ ਗਿਆ ਤਾਂ ਲੀਵਰ ਵਾਸਤੇ ਆਹ ਚੀਜ਼ ਦੱਸਦੇ ਆ, ਇੱਕ ਮਹੀਨਾ ਵਰਤ ਲਿਓ, ਤੰਦਰੁਸਤ ਹੋ ਜੂਗਾ ਜਮਾ। ਸੌ ਸੌ ਗ੍ਰਾਮ ਲੈਣੀਆਂ ਆਪਾਂ ਚੀਜ਼ਾਂ, ਸੌ ਗ੍ਰਾਮ ਤੁਲਸੀ, ਠੀਕ ਹੈ, ਸੁੱਕਾ ਹੋਇਆ, ਸੌ ਗ੍ਰਾਮ ਭਖੜਾ ਤੇ ਸੌ ਗ੍ਰਾਮ ਨਿਰਗੁੰਡੀ, ਸੌ ਗ੍ਰਾਮ ਪੁਨਰਵਾ, ਸੌ ਗ੍ਰਾਮ ਪਲਾਸ਼ ਦੇ ਪੱਤੇ, ਠੀਕ ਹੈ, ਸਾਰੀਆਂ ਚੀਜ਼ਾਂ ਮਿਕਸ ਕਰ ਲਓ। ਅੱਧਾ ਆ ਚਮਚ ਸ਼ਾਮ ਨੂੰ ਤੁਸੀਂ ਭਿਉਂ ਕੇ ਰੱਖ ਦਿਓ ਪਾਣੀ 'ਚ। ਤੜਕੇ ਤੁਸੀਂ ਕਰਨਾ ਇਸ ਪਾਣੀ ਨੂੰ ਉਬਾਲ ਲਓ, ਜਦੋਂ ਅੱਧਾ ਰਹਿ ਜੇ ਰੋਟੀ ਤੋਂ ਬਾਅਦ ਹਨਾ, ਇੱਕ ਟਾਈਮ ਦੋ ਟਾਈਮ ਪੀਓ, ਤਾਂ ਲਗਾਤਾਰ ਮਹੀਨਾ ਪੀਓਗੇ, ਤੁਹਾਡਾ ਲੀਵਰ ਸੈੱਟ ਹੋ ਜੂ, ਤੰਦਰੁਸਤ ਹੋ ਜੂਗਾ, ਠੀਕ ਹੈ। ਤਾਂ ਇਸ ਕਰਕੇ ਦੱਸਿਆ ਤੁਹਾਨੂੰ, ਜੇ ਜੀਭ ਪੀਲੀ ਹੋ ਜੇ, ਪੀਲੀ ਪਰਤ ਜੰਮ ਜੇ, ਆਹ ਦੋ ਵੱਡੇ ਕਾਰਨ ਹੋ ਸਕਦੇ ਆ, ਤੁਹਾਡਾ ਪਾਚਨ ਤੰਤਰ ਖਰਾਬ ਹੈ, ਲੀਵਰ ਖਰਾਬ ਹੈ। ਦੋਨਾਂ ਦਾ ਤੁਹਾਨੂੰ ਨੁਸਖਾ ਦੱਸਤਾ, ਇਹਦੇ ਲੱਛਣ ਦਾ। ਤੇ ਪੇਟ ਦਰਦ ਹੋਣ ਲੱਗ ਜੂਗਾ ਨਾਲ ਦੀ ਨਾਲ, ਤੁਹਾਡਾ weight ਹੈ ਇੱਕਦਮ ਘਟਣ ਲੱਗ ਜੂਗਾ, ਠੀਕ ਹੈ। ਤਾਂ ਤੁਸੀਂ ਪਰਹੇਜ਼ ਕੀ ਕੀ ਕਰਨਾ ਉਹ ਵੀ ਦੱਸਤਾ ਤੁਹਾਨੂੰ, ਤਲੀਆਂ ਚੀਜ਼ਾਂ, ਫਾਸਟ ਫੂਡ, ਸ਼ਰਾਬ, ਬੀੜੀ, ਸਿਗਰਟ, ਮੀਟ, ਠੀਕ ਹੈ? ਤਾਂ ਪਨੀਰ, ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ, ਪਾਣੀ ਵੱਧ ਤੋਂ ਵੱਧ ਪੀਣਾ ਤੁਸੀਂ, ਠੀਕ ਹੈ? ਤਾਂ ਹਲਕੀਆਂ ਚੀਜ਼ਾਂ, ਦਾਲ, ਰੋਟੀ ਆਮ ਸਾਦੀ ਖਾ ਸਕਦੇ ਹੋ। ਫੇਰ ਤੁਸੀਂ ਬਚਤ ਹੋ, ਘੱਟੋ ਘੱਟ ਛੇ ਮਹੀਨੇ ਪਰਹੇਜ਼ ਕਰ ਲਿਓ, ਤੁਸੀਂ ਤੰਦਰੁਸਤ ਹੋ ਜਾਓਗੇ, ਠੀਕ ਹੈ? ਆਪਣਾ ਸਰੀਰ ਆਪਣਾ ਦੋਸਤ ਹੈ, ਰੋਗ ਲੱਗਣ ਤੋਂ ਪਹਿਲਾਂ ਹੀ ਆਪਾਂ ਨੂੰ ਦੱਸ ਦਿੰਦਾ। ਆਪਾਂ ਉਦੋਂ ਜਾਂਦੇ ਹਾਂ, ਘੋਲ ਕਰ ਜਾਂਦੇ ਹਾਂ, ਜਦੋਂ ਪਚੱਤਰ ਅੱਸੀ ਪਰਸੈਂਟ ਆਪਾਂ ਨੂੰ ਰੋਗ ਘੇਰਾ ਪਾ ਲੈਂਦਾ। ਇਸ ਕਰਕੇ ਲੱਗਦਾ ਲੱਗਦਾ ਰੋਗ ਹੈ, ਛੇਤੀ ਆਮ ਨਾਰਮਲ ਦਵਾਈ, ਮੈਡੀਸਨ, ਦੇਸੀ ਨੁਸਖੇ ਨਾਲ ਹਟ ਜਾਂਦਾ, ਠੀਕ ਹੈ? ਜਦੋਂ ਪਚੱਤਰ ਪਰਸੈਂਟ ਵੜ ਜੇ, ਫਿਰ ਉਦੋਂ ਬਾਅਦ ਤੁਹਾਡਾ ਘਰ ਦਾ ਖਰਚਾ, ਆਰਥਿਕ ਤੁਹਾਨੂੰ ਸਮੱਸਿਆ ਪੈ ਸਕਦੀ ਹੈ, ਹੋਰ ਸਰੀਰ 'ਚ ਬਹੁਤ ਦਿੱਕਤਾਂ, ਨਾਲ ਦੀ ਨਾਲ ਹੋਰ ਰੋਗ ਖੜੇ ਹੋ ਸਕਦੇ ਆ। ਜਦੋਂ ਮਾੜਾ ਜਿਹਾ ਤੁਹਾਨੂੰ ਇਹੋ ਜਿਹਾ ਲੱਛਣ ਦਿਖਾਈ ਦੇਵੇ ਤਾਂ ਆਮ ਦੇਸੀ ਨਾਰਮਲ ਚੀਜ਼ਾਂ ਨਾਲ ਹੀ ਠੀਕ ਹੋ ਜੂ। ਇਸ ਕਰਕੇ ਤੁਹਾਨੂੰ ਦੱਸਿਆ, ਜੀਭ ਤੇ ਪੀਲੀ ਪਰਤ ਜਾਂਦੀ ਹੈ, ਪੀਲੀ ਜੀਭ ਹੁੰਦੀ ਹੈ, ਇਹ ਕੋਈ ਨਾਰਮਲ ਗੱਲ ਨਹੀਂ। ਇਹਦਾ ਟੈਸਟ ਕਰਾਓ, ਦਿਖਾਓ, ਆਪਦੀ ਮੈਡੀਸਨ ਅੰਗਰੇਜ਼ੀ ਲਓ, ਦੇਸੀ ਲਓ, ਇਹ ਤੁਹਾਡੇ ਤੇ ਡਿਪੈਂਡ ਹੈ, ਪਰ ਇਹਨੂੰ ਆਮ ਗੱਲ ਨਾ ਲਓ, ਠੀਕ ਹੈ? ਇੰਨਾ ਤੁਹਾਨੂੰ ਦੱਸਣਾ ਸੀ, ਹੋ ਸਕੇ ਜਾਣਕਾਰੀ ਵਧੀਆ ਲੱਗੇ। ਓਕੇ ਜੀ।